ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਅੱਜ ਫਿਰੋਜ਼ਪੁਰ ਹਲਕੇ ਦੇ ਜਲਾਲਾਬਾਦ ਦੇ ਪਿੰਡ ਮਹਾਲਮ ਦੇ ਵਿੱਚ ਖੜ੍ਹੇ ਹਾਂ। ਅੱਜ ਪੰਜਾਬ ਦੇ ਵਿੱਚ ਵੋਟਾਂ ਦੀ ਗਿਣਤੀ ਸ਼ੁਰੂ ਹੋ ਰਹੀ ਹੈ। ਬੜੀ ਸ਼ਾਂਤੀਪੂਰਵਕ ਢੰਗ ਨਾਲ ਹਰ ਇੱਕ ਪਿੰਡ ਦੇ ਵਿੱਚ ਵੋਟਾਂ ਦੀ ਸ਼ਾਂਤਮਈ ਢੰਗ ਨਾਲ ਪੈ ਰਹੀਆਂ ਨੇ। ਤਾਂ ਇੱਥੋਂ ਦੇ ਸਰਪੰਚ ਸ਼ਿੰਦਰ ਸਿੰਘ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਕਿਹੋ ਜਿਹਾ ਮਾਹੌਲ ਰਿਹਾ ਹੈ ਪਿੰਡ ਦੇ ਵਿੱਚ ਹੁਣ ਤੱਕ ਵੋਟਾਂ ਪਾਉਣ ਤੱਕ?
ਅਹ ਹੁਣ ਤੱਕ ਦੇਖੋ, ਮੈਂ ਤੁਹਾਨੂੰ ਦੱਸ ਚੁੱਕਾ ਕਿ ਇੱਕ ਘੰਟਾ ਪਹਿਲਾਂ, ਪੌਣਾ ਘੰਟਾ ਪਹਿਲਾਂ ਸਾਢੇ ਅੱਠ ਸੌ, ਇੱਕੀ ਸੌ ਦੇ ਵਿੱਚੋਂ ਸਾਢੇ ਅੱਠ ਸੌ ਵੋਟ ਪੋਲ ਹੋ ਚੁੱਕੀ ਸੀ। ਸ਼ਾਮ ਨੂੰ ਵੋਟ ਜ਼ਿਆਦਾ ਪੋਲ ਹੁੰਦੀ ਹੈ ਤੇ ਮੈਂ ਮੈਨੂੰ ਉਮੀਦ ਹੈ ਕਿ ਘੱਟੋ ਘੱਟ ਪਚਾਸੀ ਪਰਸੈਂਟ ਵੋਟ ਜਿਹੜੀ ਇਸ ਪਿੰਡ ਦੇ ਵਿੱਚ ਪੋਲ ਹੋਵੇ।
ਕਿੰਨੀ ਵੋਟ ਹੈ ਸਰਪੰਚ ਸਾਹਿਬ ਟੋਟਲ ਪਿੰਡ?
ਇਹ ਢਾਣੀ ਪ੍ਰੇਮ ਸਿੰਘ ਔਰ ਸਾਡੇ ਪਿੰਡ ਦੇ ਦੋ ਬੂਥ ਬਣਾ ਕੇ ਜੀ ਅਠਾਰਾਂ, ਇੱਕ ਸੌ ਅਠਾਰਾਂ, ਇੱਕ ਸੌ ਉੱਨੀ ਪਾ ਕੇ ਇੱਕੀ ਸੌ ਦੇ ਕਰੀਬ ਵੋਟ ਪੈਂਦੀ ਹੈ ਜੀ।
ਕਿੰਨੀ ਹੁਣ ਤੱਕ ਪੋਲ ਹੋ ਚੁੱਕੀ?
ਹੁਣ ਤੱਕ ਆ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਅੱਠ ਸੌ ਪਚਵੰਜਾ ਵੋਟਾਂ ਪੋਲ ਹੋ ਚੁੱਕੀਆਂ ਸੀ।
ਸਰਪੰਚ ਸਾਹਿਬ, ਫਿਰੋਜ਼ਪੁਰ ਲੋਕ ਸਭਾ ਦੇ ਨਤੀਜੇ ਕਿਹੋ ਜਿਹੇ ਹੋਣਗੇ?
ਦੇਖੋ ਜੀ, ਮੈਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਔਰ ਅਸੀਂ ਬਹੁਤ ਮਿਹਨਤ ਕੀਤੀ ਹੈ। ਅੱਜ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੇ ਨਾਮ ਤੇ। ਲੋਕ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਸਾਡੇ ਭਰਾ, ਨੌਜਵਾਨ, ਹਰ ਵਰਗ ਜਿਹੜਾ ਹੈ ਉਹ ਬੜੇ ਉਤਸ਼ਾਹ ਦੇ ਨਾਲ ਜਿਹੜਾ ਆ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਉਹਨਾਂ ਕੀਤਾ ਔਰ ਅੱਜ ਵੋਟ ਵੀ ਭੁਗਤਾ ਰਹੇ ਨੇ।